ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਨ ਏ ਦਸਤਾਰ ਚੈਨਲ ਦੇ ਉੱਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ। ਸੋ ਅੱਜ ਅਸੀਂ ਤੁਹਾਨੂੰ ਮੋਨੇ ਸਿਰ ਦੇ ਉੱਤੇ ਕਿਸ ਤਰ੍ਹਾਂ ਅਸੀਂ ਵੱਟਾਂ ਵਾਲੀ ਪੱਗ ਸਜਾ ਸਕਦੇ ਹਾਂ, ਉਸ ਬਾਰੇ ਦੱਸਾਂਗੇ ਇਸ ਵੀਡੀਓ ਦੇ ਵਿੱਚ। ਸੋ ਕਿਸ ਤਰ੍ਹਾਂ ਅਸੀਂ ਮੋਨੇ ਸਿਰ ਦੇ ਉੱਤੇ ਵੱਟਾਂ ਵਾਲੀ ਪੱਗ ਸਜਾਉਣੀ ਹੈ। ਸਭ ਤੋਂ ਪਹਿਲਾਂ ਅਸੀਂ ਸਿਰ ਦੇ ਉੱਤੇ ਇੱਕ ਰੁਮਾਲ ਬੰਨ੍ਹਣਾ। ਰੁਮਾਲ ਦੀ ਜਗ੍ਹਾ 'ਤੇ ਤੁਸੀਂ ਇੱਕ ਮੀਟਰ ਦੀ ਕੇਸਕੀ ਵੀ ਬੰਨ੍ਹ ਸਕਦੇ ਹੋ। ਕੇਸਕੀ ਦਾ ਬੇਸ ਲਾਉਣਾ ਤੁਸੀਂ ਇੱਕ ਮੀਟਰ ਦਾ, ਪਰ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਰੁਮਾਲ ਦੀ ਵਰਤੋਂ ਕੀਤੀ ਹੈ। ਇੱਕ ਤੁਸੀਂ ਸਿਰ ਦੇ ਉੱਤੇ ਰੁਮਾਲ ਬੰਨ੍ਹ ਲੈਣਾ, ਜਿਹਦੇ ਨਾਲ ਕੋਈ ਵੀ ਲੜ ਖਿਸਕੇ ਨਾ, ਹਿੱਲੇ ਨਾ। ਜਿਹੜਾ ਪਹਿਲਾ ਲੜ ਲਗਾਉਣਾ ਤੁਸੀਂ ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਤਰ੍ਹਾਂ ਸਿਰ ਦੇ ਉੱਪਰੋਂ ਟੇਢਾ ਲਗਾਉਣਾ, ਜਿੱਥੇ ਵੀਰ ਦਾ ਅੰਗੂਠਾ ਵਾ। ਪਹਿਲਾ ਲੜ ਵੀ ਇੱਥੋਂ ਹੀ ਲਗਾਉਣਾ ਅਤੇ ਇੱਥੋਂ ਹੀ ਸਾਰੇ ਲੜ ਬਾਅਦ ਵਿੱਚ ਆਪਾਂ ਲਗਾਉਣੇ ਨੇ, ਹਲਕੇ ਹਲਕੇ ਅੰਗੂਠੇ ਦੇ ਨਾਲ ਵੱਟ ਪਾ ਕੇ। ਅਤੇ ਤੁਸੀਂ ਇੱਥੋਂ ਜਿਹੜਾ ਪੇਚ ਦੂਜਾ ਬਣਾਉਣਾ, ਇੱਥੋਂ ਹਲਕਾ ਜਿਹਾ ਅੰਗੂਠੇ ਦੇ ਨਾਲ ਮੋੜਨਾ ਇਹਨੂੰ ਅਤੇ ਸਿਰੇ ਤੋਂ ਸਾਈਡ ਤੋਂ ਹੀ ਇਸ ਨੂੰ ਇਸ ਤਰ੍ਹਾਂ ਵੱਟ ਪਾ ਕੇ ਇਸ ਲੜ ਨੂੰ ਲਗਾਉਣਾ। ਤੁਸੀਂ ਜਿਹੜਾ ਲੜ ਤੁਸੀਂ ਇਹ ਸ਼ੁਰੂ ਕਰਨਾ ਵਾ, ਪਹਿਲਾ ਲੜ ਵੀ ਅਤੇ ਦੂਜਾ ਲੜ ਵੀ, ਇਹ ਬਿਲਕੁਲ ਸਾਈਡ ਤੋਂ ਹੀ ਲਗਾਉਣੇ ਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤਾਂ ਕਿ ਤੁਹਾਡੀ ਜਿਹੜੀ ਪੱਗ ਦੀ ਸ਼ੇਪ ਹੈ ਉਹ ਵਧੀਆ ਆ ਸਕੇ। ਇਹਨੂੰ ਲੜ ਨੂੰ ਤੁਸੀਂ ਵਿਚਾਲਿਓਂ ਨਹੀਂ ਸ਼ੁਰੂ ਕਰਨਾ ਗਾ। ਪਹਿਲਾ ਲੜ ਵੀ ਜਿਹੜਾ ਲਗਾਉਣਾ, ਉਹਨੂੰ ਤੁਸੀਂ ਸਾਈਡ ਤੋਂ ਹੀ ਸ਼ੁਰੂ ਕਰਕੇ ਉਹ ਲੜ ਲਗਾਉਣੇ ਨੇ। ਬਾਅਦ ਵਿੱਚ ਤੁਸੀਂ ਹੌਲੀ ਹੌਲੀ ਇਸ ਤਰ੍ਹਾਂ ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਹ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਅੰਗੂਠੇ ਦੀ ਸਹਾਇਤਾ ਦੇ ਨਾਲ ਹਲਕਾ ਜਿਹਾ ਇਹਨੂੰ ਮੋੜਨਾ। ਮੋੜਨ ਤੋਂ ਬਾਅਦ ਤੁਸੀਂ ਉਂਗਲਾਂ ਦੇ ਨਾਲ, ਹੱਥ ਦੇ ਨਾਲ ਹੀ ਇਹਦੇ ਵਿੱਚ ਹਲਕੇ ਹਲਕੇ ਵੱਟ ਪਾ ਦੇਣੇ ਨੇ। ਸਾਰੇ ਲੜ ਤੁਸੀਂ ਉੱਥੋਂ ਹੀ ਮੋੜ ਕੇ ਲਾਉਣੇ ਨੇ ਜਿੱਥੋਂ ਆਪਾਂ ਦੂਸਰਾ ਲੜ ਮੋੜਿਆ ਸੀ। ਸੋ ਹੌਲੀ ਹੌਲੀ ਜਿਹੜਾ ਇਹ ਲੜ ਨੇ ਇਹ ਅੱਗੇ ਅੱਗੇ ਨੂੰ ਆਉਣਗੇ, ਜਿਵੇਂ ਜਿਵੇਂ ਤੁਸੀਂ ਵੀਡੀਓ ਵਿੱਚ ਦੇਖੋਗੇ। ਸੋ ਕਿਰਪਾ ਕਰਕੇ ਜਿਹੜੇ ਵੀਰ ਇਸ ਚੈਨਲ ਦੇ ਉੱਤੇ ਦਸਤਾਰ ਪੱਗਾਂ ਸਿੱਖ ਰਹੇ ਨੇ, ਉਹ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਤੁਹਾਨੂੰ ਇਕੱਲੀ ਇਕੱਲੀ ਗੱਲ ਹੈ ਜਿਹੜੀ ਉਹ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਅਸੀਂ ਇਹ ਲੜ ਲਗਾਉਣੇ ਆ, ਕਿਸ ਤਰ੍ਹਾਂ ਕਿੱਥੇ ਅਸੀਂ ਅੰਗੂਠੇ ਦੀ ਸਹਾਇਤਾ ਦੇ ਨਾਲ ਜਾਂ ਉਂਗਲਾਂ ਦੀ ਸਹਾਇਤਾ ਦੇ ਨਾਲ ਕਿੱਥੇ ਵੱਟ ਪਾਉਣੇ ਨੇ, ਕਿਸ ਤਰ੍ਹਾਂ ਪੂਣੀ ਨੂੰ ਸਾਫ਼ ਕਰਕੇ ਲਗਾਉਣਾ ਅਤੇ ਉੱਤੇ ਕਿਵੇਂ ਵੱਟ ਪੈਣੇ ਨੇਗੇ। ਸੋ ਇਸ ਕਰਕੇ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਸੇ ਤਰ੍ਹਾਂ ਹੀ ਤੁਸੀਂ ਅਗਲਾ ਲੜ ਹੈ ਜਿਹੜਾ ਉਹ ਵੀ ਅੰਗੂਠੇ ਦੀ ਸਹਾਇਤਾ ਨਾਲ ਹਲਕਾ ਜਿਹਾ ਮੋੜ ਕੇ ਅਤੇ ਉਹਨੂੰ ਹਲਕਾ ਜਿਹਾ ਹੱਥ ਦੇ ਨਾਲ ਦਬਾਉਣਾ। ਇਸ ਤਰ੍ਹਾਂ ਤੁਸੀਂ ਅਗਲਾ ਲੜ ਲਗਾਉਣਾ ਹੈ।
ਹੱਥ ਦੇ ਨਾਲ ਹਲਕਾ ਜਿਹਾ ਪ੍ਰੈਸ ਕਰਨਾ ਅਤੇ ਤੁਸੀਂ ਉਹ ਮੂੰਹ ਵਾਲੇ ਲੜ ਨੂੰ ਪਿੱਛੇ ਫੋਲਡ ਕਰਕੇ ਇਸ ਦੀ ਹੱਥਾਂ ਦੇ ਨਾਲ ਸੈਟਿੰਗ ਕਰ ਸਕਦੇ ਹੋ। ਕਿਸ ਤਰ੍ਹਾਂ ਦੀ ਵੀ ਤੁਸੀਂ ਸ਼ੇਪ ਭਾਲਦੇ ਹੋ ਪੱਗ ਦੀ, ਜਿਸ ਤਰ੍ਹਾਂ ਵੀ ਸ਼ੇਪ ਆਪਣੇ ਮੂੰਹ ਦੇ ਅਕੋਰਡਿੰਗ ਬਣਾਉਣੀ ਚਾਹੁੰਦੇ ਹੋ, ਸੋ ਉਸੇ ਤਰ੍ਹਾਂ ਦੀ ਤੁਸੀਂ ਸ਼ੇਪ ਹੱਥ ਦੇ ਨਾਲ ਬਣਾ ਸਕਦੇ ਹੋ। ਵੱਟ ਪਾਉਣ ਲਈ ਤੁਸੀਂ ਬਾਜ ਦੀ ਸਹਾਇਤਾ ਵੀ ਲੈ ਸਕਦੇ ਹੋ। ਜਿਹੜੇ ਤੁਹਾਨੂੰ ਲੱਗਦਾ ਵੀ ਲੜ ਢਿੱਲੇ ਨੇਗੇ ਹਲਕੇ ਹਲਕੇ, ਉਹਨਾਂ ਦੇ ਵਿੱਚ ਤੁਸੀਂ ਬਾਜ ਇਸ ਤਰ੍ਹਾਂ ਫੇਰ ਕੇ ਤੁਸੀਂ ਉਹ ਲੜ ਸਹੀ ਕਰ ਸਕਦੇ ਹੋ, ਅਸੀਂ ਵੱਟ ਪਾ ਸਕਦੇ ਹੋ, ਤਾਂ ਜੋ ਤੁਹਾਡੀ ਪੱਗ ਦੇ ਵਿੱਚ ਹੋਰ ਵੀ ਜ਼ਿਆਦਾ ਵੱਟ ਪੈ ਸਕਣ। ਅਤੇ ਜਿਹੜੇ ਵੀਰ ਸਾਡੀ ਇਹ ਵੀਡੀਓ ਨੂੰ ਦੇਖ ਰਹੇ ਆ, ਹੋਰ ਵੀ ਵੀਡੀਓ ਨੂੰ ਦੇਖਦੇ ਨੇਗੇ, ਸੋ ਉਹਨਾਂ ਨੂੰ ਬੇਨਤੀ ਆ ਵੀ ਕਿਰਪਾ ਕਰਕੇ ਹਰ ਇੱਕ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪੋ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਕਿਸੇ ਵੀ ਪ੍ਰਕਾਰ ਦੀ ਤੁਸੀਂ ਦਸਤਾਰ ਸਿੱਖਣਾ ਚਾਹੁੰਦੇ ਹੋ ਜਾਂ ਕਿਸੇ ਵੀ ਵੀਡੀਓ ਵਿੱਚ ਅਸੀਂ ਕੋਈ ਵੀਡੀਓ ਪਾਈ ਆ ਉਹਦੇ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ, ਕਿਰਪਾ ਕਰਕੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪੋ ਆਪਣੇ ਸੁਝਾਅ ਦਿਆ ਕਰੋ। ਅਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ ਵੀ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਆਈਕੋਨ ਨੂੰ ਜ਼ਰੂਰ ਦਬਾਉਣ, ਤਾਂ ਜੋ ਸਾਡੀ ਹਰ ਇੱਕ ਵੀਡੀਓ ਆਪ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਤੇ ਨਾਲ ਹੀ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਵੀਰ ਦਸਤਾਰ, ਪੱਗਾਂ, ਦਮਾਲੇ ਸਿੱਖ ਸਕਣ ਕਿ ਕਿਸ ਤਰ੍ਹਾਂ ਅਸੀਂ ਆਪਣੇ ਸਿਰ ਦੇ ਉੱਤੇ ਸੋਹਣੀ ਦਸਤਾਰ ਜਾਂ ਦਮਾਲਾ ਜਾਂ ਪਰਨਾ ਸਜਾ ਸਕਦੇ ਹਾਂ। ਨਾਲ ਹੀ ਇਸ ਵੀਡੀਓ ਦੇ ਖੱਬੇ ਪਾਸੇ ਸਕਰੀਨ 'ਤੇ ਇੱਕ ਆਈ ਬਟਨ ਬਣਿਆ ਹੋਇਆ ਵਾ, ਜਿਹੜੇ ਵੀਰਾਂ ਨੇ ਵੱਟਾਂ ਵਾਲਾ ਪਰਨਾ, ਵੱਟਾਂ ਵਾਲਾ ਬੇਸ ਜਾਂ ਵੱਟਾਂ ਵਾਲੀ ਪੂਣੀ ਅਤੇ ਲਾਸਟ ਲੜ ਲਾਉਣ ਦੇ ਤਿੰਨ ਤਰੀਕੇ, ਉਸ ਆਈ ਬਟਨ ਨੂੰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇਹ ਚਾਰੇ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇਗੀਆਂ, ਤੁਸੀਂ ਉਸ 'ਤੇ ਜਾ ਕੇ ਇਹ ਚਾਰੇ ਵੀਡੀਓ ਦੇਖ ਸਕਦੇ ਹੋ। ਹੁਣ ਅਸੀਂ ਪੱਗ ਦਾ ਸੈਕਿੰਡ ਲਾਸਟ ਲੜ ਲਗਾਵਾਂਗੇ। ਸੋ ਤੁਸੀਂ ਜਿਵੇਂ ਦੇਖਿਆ ਸਾਰੀ ਵੀਡੀਓ ਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਇਹ ਲੜਾਂ ਨੂੰ ਥੋੜ੍ਹਾ ਥੋੜ੍ਹਾ ਅੱਗੇ ਲਈ ਆਉਣਾ ਵਾ। ਜਿਵੇਂ ਆਪਾਂ ਸਾਈਡ ਤੋਂ ਇਹ ਲੜ ਸ਼ੁਰੂ ਕੀਤੇ ਸੀਗੇ, ਹੌਲੀ ਹੌਲੀ ਤੁਸੀਂ ਹਲਕੇ ਹਲਕੇ ਜਦੋਂ ਇਹ ਲੜਾਂ ਨੂੰ ਲਾਉਣਾ, ਤੁਸੀਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਅੱਗੇ ਨੂੰ ਲਈ ਆਉਣਾ, ਤਾਂ ਜੋ ਤੁਹਾਡੀ ਪੱਗ ਦੀ ਜਿਹੜੀ ਸ਼ੇਪ ਆ ਉਹ ਵਧੀਆ ਆ ਸਕੇ। ਜਿਸ ਤਰ੍ਹਾਂ ਦੀ ਤੁਸੀਂ ਸ਼ੇਪ ਭਾਲਦੇ ਹੋ, ਜਿਸ ਤਰ੍ਹਾਂ ਦੀ ਤੁਹਾਨੂੰ ਸ਼ੇਪ ਚੰਗੀ ਲੱਗਦੀ ਹੈ, ਉਸ ਤਰ੍ਹਾਂ ਦੀ ਤੁਹਾਡੀ ਪੱਗ ਦੀ ਸ਼ੇਪ ਆ ਸਕੇ। ਸੋ ਫਿਰ ਤੁਸੀਂ ਹੱਥ ਦੇ ਨਾਲ ਪੱਗ ਦੀ ਸੈਟਿੰਗ ਕਰਨੀ ਹੈ।
ਜਿੱਥੋਂ ਵੀ ਤੁਹਾਨੂੰ ਲੱਗਦਾ ਕੋਈ ਲੜ ਢਿੱਲਾ ਜਾਂ ਕਿਵੇਂ ਵੀ ਆ, ਉਹ ਤੁਸੀਂ ਹੱਥ ਦੇ ਨਾਲ ਸੈਟਿੰਗ ਕਰਨੀ ਹੈ। ਅਤੇ ਇੱਥੇ ਅਸੀਂ ਪੱਗ ਪਿੰਨ ਦੇ ਨਾਲ ਪੱਗ ਦੇ ਵਿੱਚ ਵੱਟ ਪਾ ਰਹੇ ਹਾਂ। ਸੋ ਜਿਹੜੇ ਵੀਰਾਂ ਨੂੰ ਪੱਗ ਪਿੰਨ ਵਾਲੇ ਨੌਲੇਜ ਹੈ, ਹਲਕਾ ਹਲਕਾ ਤੁਸੀਂ ਫੇਰਨਾ, ਕਿਉਂਕਿ ਜੇ ਅਸੀਂ ਦੱਬ ਕੇ ਫੇਰਿਆ ਤਾਂ ਸਾਡੀ ਪੱਗ ਵੀ ਪਾੜ ਸਕਦੀ ਹੈ, ਕਿਉਂਕਿ ਪੱਗ ਪਿੰਨ ਦੇ ਨਾਲ ਉਹ ਪੱਗ ਦਾ ਕੱਪੜਾ ਪਾੜ ਸਕਦਾ ਵਾ। ਅਤੇ ਤੁਸੀਂ ਬਾਜ ਦੀ ਸਹਾਇਤਾ ਲੈ ਸਕਦੇ ਹੋ ਵੱਟ ਪਾਉਣ ਲਈ। ਅਤੇ ਜੇ ਤੁਸੀਂ ਪੱਗ ਪਿੰਨ ਨਾਲ ਵੱਟ ਪਾਉਣੇ ਆ ਤਾਂ ਬੜਾ ਧਿਆਨ ਦੇ ਨਾਲ ਤੁਸੀਂ ਹਲਕਾ ਹਲਕਾ ਉਹ ਵੱਟਾਂ ਦੇ ਵਿੱਚ ਪੱਗ ਪਿੰਨ ਨੂੰ ਫੇਰਨਾ। ਅਤੇ ਤੁਸੀਂ ਲਾਸਟ ਲੜ ਲਗਾਉਣ ਦੇ ਲਈ ਪੱਗ ਪਿੰਨ ਵੀ ਇੱਥੇ ਯੂਜ਼ ਕਰ ਸਕਦੇ ਹੋ, ਅਤੇ ਜੇ ਤੁਸੀਂ ਸਿੱਧਾ ਲਵਾਉਣਾ ਲੜ ਤਾਂ ਤੁਸੀਂ ਲੜ ਸਿੱਧਾ ਵੀ ਲਗਾ ਸਕਦੇ ਹੋ। ਫਿਰ ਇਸ ਤਰ੍ਹਾਂ ਤੁਸੀਂ ਹੱਥ ਦੇ ਨਾਲ, ਅੰਗੂਠੇ ਦੀ ਸਹਾਇਤਾ ਦੇ ਨਾਲ, ਹੱਥਾਂ ਨਾਲ ਤੁਸੀਂ ਪੱਗ ਦੀ ਜੋ ਸੈਟਿੰਗ ਹੈ ਉਹ ਕਰਨੀ ਹੈ। ਉਸ ਤੋਂ ਬਾਅਦ 'ਚ ਤੁਹਾਡਾ ਜੋ ਲਾਸਟ ਲੜ ਹੈ ਉਹ ਤੁਸੀਂ ਚੰਗੀ ਤਰ੍ਹਾਂ ਸਫਾਈ ਕਰਕੇ ਉਹਨੂੰ ਹਲਕੇ ਹਲਕੇ ਉਹਦੇ ਵਿੱਚ ਵੱਟ ਪਾਉਣੇ ਨੇ। ਅਤੇ ਜੇ ਤੁਸੀਂ ਮੋੜੋਗੇ, ਇਹ ਆਪਣੇ ਆਪ ਹੀ ਜੋ ਵੱਟ ਨੇ ਉਹ ਇਸ ਲੜ ਦੇ ਵਿੱਚ ਪੈ ਜਾਣਗੇ। ਇਸ ਲੜ ਨੂੰ ਤੁਸੀਂ ਸਿੱਧਾ ਵੀ ਲਗਾ ਸਕਦੇ ਹੋ, ਪਰ ਅਸੀਂ ਅੱਜ ਇਸ ਲੜ ਨੂੰ ਮੋੜ ਕੇ ਲਗਾਵਾਂਗੇ। ਇਸ ਤਰ੍ਹਾਂ ਤੁਸੀਂ ਹਲਕਾ ਜਿਹਾ ਅੰਗੂਠੇ ਦੀ ਸਹਾਇਤਾ ਦੇ ਨਾਲ ਇਹ ਮੋੜ ਕੇ ਲਗਾਉਣਾ ਅਤੇ ਬਾਕੀ ਜੋ ਵਾਧਾ ਲੜ ਹੈ ਉਹਨੂੰ ਪੱਗ ਦੇ ਵਿੱਚ ਹੀ ਫੋਲਡ ਕਰ ਦੇਣਾ। ਅਤੇ ਬਾਅਦ ਵਿੱਚ ਤੁਸੀਂ ਜੋ ਪੇਚ ਆਪਾਂ ਬਣਾਏ ਸੀ ਉਹਨਾਂ ਦੀ ਵੀ ਹੱਥ ਦੀ ਸਹਾਇਤਾ ਦੇ ਨਾਲ ਜਾਂ ਬਾਜ ਦੀ ਸਹਾਇਤਾ ਦੇ ਨਾਲ ਸਫਾਈ ਕਰ ਸਕਦੇ ਹੋ, ਤਾਂ ਜੋ ਇਕੱਲਾ ਇਕੱਲਾ ਪੇਚ ਲੱਗਿਆ ਹੋਇਆ ਸੋਹਣਾ ਲੱਗੇ। ਅਤੇ ਬਾਅਦ ਵਿੱਚ ਤੁਸੀਂ ਆਪਣਾ ਸਿਰ ਢੱਕਣਾ ਵਾ ਉਸ ਲੜ ਦੇ ਨਾਲ, ਜੋ ਆਪਾਂ ਮੂੰਹ ਦੇ ਵਿੱਚ ਲੜ ਪਾਇਆ ਸੀ ਉਸ ਲੜ ਦੇ ਨਾਲ ਫਿਰ ਆਪਾਂ ਆਪਣੇ ਸਿਰ ਨੂੰ ਢੱਕਾਂਗੇ। ਅਤੇ ਵੀਡੀਓ ਖਤਮ ਹੋਣ ਤੋਂ ਬਾਅਦ 'ਚ ਸਕਰੀਨ ਦੇ ਉੱਤੇ ਅਸੀਂ ਚਾਰ ਵੀਡੀਓ ਤੁਹਾਨੂੰ ਸ਼ੋਅ ਕਰਾਂਗੇ, ਜਿਹਦੇ ਵਿੱਚ ਤੁਸੀਂ ਦਮਾਲਾ ਕਿਸ ਤਰ੍ਹਾਂ ਆਪਾਂ ਸਜਾਉਣਾ ਉਹ ਸਿੱਖ ਸਕਦੇ ਹੋ, ਅਤੇ ਆਪਾਂ ਲਾਸਟ ਲੜ ਲਗਾਉਣ ਸਮੇਂ ਕਿਹੜੀਆਂ ਗਲਤੀਆਂ ਕਰਦੇ ਹਾਂ ਉਹ ਦੇਖ ਸਕਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਆਪਾਂ ਲਾਸਟ ਲੜ ਲਗਾਉਣਾ ਵਾ, ਅਤੇ ਗੁਰਮੁਖੀ ਦਸਤਾਰ ਕਿਸ ਤਰ੍ਹਾਂ ਸਜਾਉਣੀ ਆ, ਅਤੇ ਪਟਿਆਲਾ ਸ਼ਾਹੀ ਪੱਗ ਕਿਸ ਤਰ੍ਹਾਂ ਅਸੀਂ ਆਪਣੇ ਸਿਰ 'ਤੇ ਸਜਾਉਣੀ ਆ। ਇਹ ਚਾਰ ਵੀਡੀਓ ਤੁਹਾਨੂੰ ਅਸੀਂ ਇਸ ਵੀਡੀਓ ਦੇ ਖਤਮ ਹੋਣ 'ਤੇ ਬਾਅਦ ਵਿੱਚ ਸਕਰੀਨ ਦੇ ਉੱਤੇ ਸ਼ੋਅ ਹੋਣਗੀਆਂ, ਤੁਸੀਂ ਉਹਨਾਂ ਚਾਰਾਂ ਵੀਡੀਓ ਦੇ ਵਿੱਚੋਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।